ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਬਾਲੀਵੁੱਡ ਸਟਾਰ ਸੋਨੂ ਸੂਦ ਵੱਲੋਂ ਜਿਹੜੇ ਲੋਕਾਂ ਦੀ ਮਦਦ ਕਰਨ ਦਾ ਐਲਾਨ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਦੀ ਭੈਣ ਮਾਲਵਿਕਾ ਸੂਦ ਵੱਲੋਂ ਵੀ ਜਿਹੜੇ ਹੈਗਾ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਕੱਲ ਵੀ ਉਹਨਾਂ ਵੱਲੋਂ ਪਿੰਡਾਂ ਵਿੱਚ ਜਾ ਕੇ ਰਾਸ਼ਨ ਦਿੱਤਾ ਗਿਆ ਔਰ ਅੱਜ ਵੀ ਉਹਨਾਂ ਦੀ ਜ਼ਰੂਰਤ ਦਾ ਜਿਹੜਾ ਸਮਾਨ ਆ ਉਹ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਮੱਛਰਦਾਨੀਆਂ ਵੀ ਹੈਗੀਆਂ ਔਰ ਬਾਲਟੀਆਂ ਵਗੈਰਾ ਤੋਂ ਹੋਰ ਕਾਫੀ ਸਮਾਨ ਆ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਿਹੜੀ ਇਹਨਾਂ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਕਿ ਲੋਕਾਂ ਦੇ ਜਿਹੜਾ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਉੱਥੋਂ ਦੇ। ਕੱਲ ਵੀ ਉਹਨਾਂ ਵੱਲੋਂ ਗਏ ਸੀ, ਕੱਲ ਵੀ ਤੁਸੀਂ ਜਾ ਕੇ ਆਏ ਹੋ, ਲੋਕਾਂ ਕੋਲੇ ਮਿਲ ਕੇ ਆਏ ਹੋ, ਸਮਾਨ ਵੀ ਦਿੱਤਾ ਹੈਗਾ, ਅੱਜ ਵੀ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਉੱਥੋਂ ਦੇ?
ਹਾਲਾਤ ਦੇਖੋ ਬਹੁਤ ਖਰਾਬ ਹੈ। ਕੱਲ ਅਸੀਂ ਦੋ ਪਿੰਡ ਕਵਰ ਕੀਤੇ ਸੀ ਔਰ ਉਹਨਾਂ ਚੋਂ ਇੱਕ ਪਿੰਡ ਜਿਹੜਾ ਸੀਗਾ ਉਹਨਾਂ ਨੇ ਖਾਲੀ ਪੂਰਾ ਕਰਵਾਤਾ ਹੈ ਔਰ ਜਿਹੜੀਆਂ ਫੈਮਲੀਜ਼ ਹੈਗੀਆਂ ਉਹਨਾਂ ਨੂੰ ਬਾਹਰ ਸ਼ਿਫਟ ਕੀਤਾ ਹੈ ਔਰ ਜਿੱਥੇ ਉਹਨਾਂ ਦੇ ਘਰ ਜਿਹੜੇ ਹੈ ਚਲੇ ਗਏ ਆ ਔਰ ਉਹਨਾਂ ਦੀ ਫਸਲਾਂ ਦਾ ਦੇਖੋ ਪਾਣੀ ਦੇ ਵਿੱਚ ਹੀ ਡੁੱਬ ਗਈਆਂ ਸਾਰੀਆਂ। ਅਸੀਂ ਉਸ ਫੈਮਲੀਜ਼ ਨੂੰ ਵੀ ਜ਼ਰੂਰਤ ਦਾ ਸਮਾਨ ਦੇ ਕੇ ਆਏ ਹਾਂ। ਅਰਾਊਂਡ 17 ਤੋਂ 18 ਜਿਹੜੇ ਚੀਜ਼ਾਂ ਅਸੀਂ ਇਸ ਬਕਟ ਦੇ ਵਿੱਚ ਪਾਈਆਂ, ਦੁੱਧ ਤੋਂ ਲੈ ਕੇ ਮੱਛਰਦਾਨੀ ਹੋ ਗਈ, ਚਾਹੇ ਤਰਪਾਲਾਂ ਹੋ ਗਈਆਂ, ਰੋਜ਼ਮਰਾਨਾ ਦੀਆਂ ਚੀਜ਼ਾਂ, ਦਵਾਈਆਂ ਹੋ ਗਈਆਂ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਪੈਰਾਂ ਦੇ ਵਿੱਚ ਛਾਲੇ ਬਹੁਤ ਹੋ ਰਹੇ ਆ ਔਰ ਉਹ ਕਹਿ ਰਹੇ ਸੀ ਕਿ ਸਾਡੇ ਕੋਲ ਦਵਾਈਆਂ ਨਹੀਂ ਪਹੁੰਚ ਰਹੀਆਂ, ਆਇੰਟਮੈਂਟ ਨਹੀਂ ਪਹੁੰਚ ਰਹੇ, ਤੇ ਅਸੀਂ ਉਹ ਵੀ ਇਸ ਬਕਟ ਦੇ ਵਿੱਚ ਉਪਰਾਲਾ ਕੀਤਾ ਹੈ ਕਿ ਜੋ ਉਹਨਾਂ ਦੀਆਂ, ਚਾਹੇ ਉਹ ਦੁੱਧ ਹੋਵੇ ਚਾਹੇ ਰਾਸ਼ਨ ਹੋਵੇ, ਇਸ ਜਿਹੜੀ ਮੁਹਿੰਮ ਹੈ ਸੋਨੂ ਸੂਦ ਔਰ ਮਾਲਵਿਕਾ ਸੂਦ ਵੱਲੋਂ ਜਿਹੜੀ ਸੂਦ ਚੈਰਿਟੀ ਫਾਊਂਡੇਸ਼ਨ ਮਦਦ ਕਰ ਰਹੀ ਹੈ, ਉਹ ਮੁਹਿੰਮ ਦੇ ਰਾਹੀਂ ਅਸੀਂ ਉਹ ਪਰਿਵਾਰਾਂ ਤੱਕ ਪਹੁੰਚ ਰਹੇ ਹਾਂ ਜਿਹੜੇ ਹੜ੍ਹ ਪ੍ਰਭਾਵਿਤ ਹੈ।
ਜੇ ਗੱਲ ਕਰੀਏ ਤਾਂ ਵੀ ਲੋਕਾਂ ਕੋਲ ਜਿਹੜੇ ਅੰਦਰ ਬੈਠੇ ਹੈਗੇ ਪਾਣੀ, ਉਹਨਾਂ ਤੱਕ ਸਮਾਨ ਨਹੀਂ ਪਹੁੰਚ ਰਿਹਾ ਹੈਗਾ ਤੇ ਪ੍ਰਸ਼ਾਸਨ ਕਹਿੰਦੇ ਵੀ ਸਾਡੇ ਨਾਲ ਤਾਲਮੇਲ ਕਰਕੇ ਚੱਲੋ, ਕਿਸ ਤਰ੍ਹਾਂ ਦੀ ਕਹੋਗੇ?
ਬਿਲਕੁਲ, ਕੱਲ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਪਹਿਲਾਂ ਸਵੇਰ ਸਾਡੀ ਟੀਮ ਗਈ ਔਰ ਟੀਮ ਨੇ ਪ੍ਰੋਪਰ ਜਿਹੜੀਆਂ ਫੈਮਲੀਜ਼ ਆ ਉਹਨਾਂ ਦੇ ਨਾਮ ਲਿਖੇ, ਉਹਨਾਂ ਦੇ ਫੋਨ ਨੰਬਰ ਲਿਖੇ ਉਸ ਪਿੰਡਾਂ ਦੇ ਜਿਹੜੇ, ਔਰ ਜਦ ਕੱਲ ਅਸੀਂ ਰਾਸ਼ਨ ਵੀ ਵੰਡਿਆ, ਅਸੀਂ ਕਿਸੇ ਇੱਕ ਪਾਰਟਿਕੂਲਰ ਪੰਚਾਇਤ ਨੂੰ ਨਹੀਂ ਫੜਾਇਆ, ਅਸੀਂ ਉਹ ਪਰਿਵਾਰਾਂ ਦੇ ਨਾਮ ਲੈ ਕੇ ਉਹਨਾਂ ਨੂੰ ਉਹਨਾਂ ਦੇ ਹੱਥ ਵਿੱਚ ਰਾਸ਼ਨ ਫੜਾਇਆ, ਕਿਉਂਕਿ ਕਿਤੇ ਨਾ ਕਿਤੇ ਉਹ ਇਹ ਕਹਿ ਰਹੇ ਸੀ ਕਿ ਰਾਸ਼ਨ ਸਾਨੂੰ ਪਹੁੰਚ ਹੀ ਨਹੀਂ ਰਿਹਾ, ਉਹ ਲੋਕ ਲੈ ਕੇ ਜਾ ਰਹੇ ਜਿਨ੍ਹਾਂ ਨੂੰ ਲੋੜ ਹੀ ਨਹੀਂ ਹੈ। ਤੇ ਸਾਡਾ ਕੱਲ ਜਿਹੜਾ ਸੀਗਾ ਇਹੀ ਉਪਰਾਲਾ ਸੀ ਕਿ ਉਹ ਪਰਿਵਾਰਾਂ ਦੇ ਹੱਥ ਰਾਸ਼ਨ ਜਾਵੇ ਜਿਹੜੇ ਲੋੜਵੰਦ ਹੈਗੇ ਔਰ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈਗੀ।
ਜਿਵੇਂ ਆਹ ਰਾਸ਼ਨ ਕਾਫੀ ਸੰਸਥਾਵਾਂ ਲੈ ਕੇ ਜਾ ਰਹੀਆਂ ਹੈਗੀਆਂ, ਲੋਕ ਤੁਸੀਂ ਜਿਵੇਂ ਕਿਹਾ ਹੈਗਾ ਬਾਹਰੋਂ ਆ ਕੇ ਲੈ ਕੇ ਜਾਂਦੇ ਆ, ਲੋੜਵੰਦ ਘਰ ਪਹੁੰਚਦਾ ਨਹੀਂਗਾ। ਤੁਸੀਂ ਉਹਨਾਂ ਨੂੰ ਕੀ ਕਹੋਗੇ ਜਿਹੜੇ ਲੋਕ ਨਜਾਇਜ਼ ਕਰ ਰਹੇ ਹੈਗੇ ਔਰ ਤੁਸੀਂ ਪ੍ਰਸ਼ਾਸਨ ਦੇ ਨਾਲ ਕੀ ਮੈਸੇਜ ਦੋਗੇ ਨਾਲ?
ਮੈਂ ਇਹੀ ਕਹੂੰਗੀ ਕਿ ਜਦ ਆਪਾਂ ਦੇਖੋ ਲੈ ਕੇ ਜਾਂਦੇ ਹਾਂ ਉੱਥੇ ਰਾਸ਼ਨ, ਲੋਕ ਥੋੜਾ ਹੜਬੜਾਹਟ 'ਚ ਤਾਂ ਜ਼ਰੂਰ ਆਉਂਦੇ, ਲੇਕਿਨ ਆਪਾਂ ਵੀ ਪੈਨਿਕ ਨਹੀਂ ਹੋਣਾ ਉਹਨਾਂ ਨਾਲ। ਜੇ ਆਪਾਂ ਉਪਰਾਲਾ ਕਰਨ ਗਏ ਹਾਂ ਸੇਵਾ ਨੂੰ ਲੈ ਕੇ, ਤੇ ਆਪਾਂ ਸਮਾਨ ਜਿਹੜਾ ਹੈ ਉਹਨਾਂ ਹੱਥਾਂ 'ਚ ਪਹੁੰਚਾਈਏ। ਕੱਲ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਉਸ ਪਿੰਡ ਦੇ ਵਿੱਚ ਇੱਕ ਵੀਰਪਾਲ ਕੌਰ ਕਰਕੇ ਇੱਕ ਲੇਡੀ ਸੀ, ਉਹਦੇ ਦੋ ਛੋਟੇ ਛੋਟੇ ਬੱਚੇ ਸੀ। ਉਹ ਲੇਡੀ ਕਹਿੰਦੀ ਕਿ ਮੇਰੇ ਕੋਲ ਹਜੇ ਤੱਕ ਰਾਸ਼ਨ ਹੀ ਨਹੀਂ ਪਹੁੰਚਿਆ ਔਰ ਉਹਦਾ ਘਰ ਸਾਰਾ ਜਿਹੜਾ ਹੈ ਪਾਣੀ ਨਾਲ ਭਰ ਗਿਆ, ਛੱਤ ਡਿੱਗ ਗਈ ਹੈ ਔਰ ਉਹਦਾ ਜਿਹੜਾ ਹਸਬੈਂਡ ਹੈ ਵਿਚਾਰਾ, ਉਹ ਖੁਦ ਬਿਮਾਰ ਪਿਆ। ਉਸ ਲੇਡੀ ਨੂੰ ਇਹ ਟੈਨਸ਼ਨ ਸੀ ਕਿ ਸ਼ਾਇਦ ਮੈਨੂੰ ਮਿਲੂਗਾ ਕਿ ਨਹੀਂ ਮਿਲੂਗਾ, ਤੇ ਉਹਨੂੰ ਇਹੀ ਆਸ਼ਵਾਸਨ ਦਿੱਤਾ ਕਿ ਜਦ ਮੈਂ ਸ਼ੁਰੂਆਤ ਵੀ ਕਰੂੰਗੀ, ਸਭ ਤੋਂ ਪਹਿਲਾਂ ਵੀਰਪਾਲ ਤੈਨੂੰ ਹੀ ਦਊਂਗੀ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਡਰ ਹੈ। ਜਿਹੜਾ ਹੜ੍ਹ ਹੈ ਉਹਨੇ ਰਸਤੇ ਤਾਂ ਬੰਦ ਕਰਤੇ ਹੈ ਲੋਕਾਂ ਦੇ ਘਰਾਂ ਦੇ, ਲੇਕਿਨ ਜਿਹੜੇ ਪੰਜਾਬੀ ਹੈ ਉਹਨਾਂ ਦੇ ਹੌਸਲੇ ਨਹੀਂ ਬੰਦ ਹੋਏ, ਉਹ ਉਵੇਂ ਹੀ ਬੁਲੰਦ ਹੈ।
ਜਿਵੇਂ ਕਾਫੀ ਸੰਸਥਾਵਾਂ ਉੱਥੇ ਰਾਸ਼ਨ ਲੈ ਕੇ ਪਹੁੰਚਦੀਆਂ ਹੈਗੀਆਂ, ਜਿਵੇਂ ਪਾਣੀ ਸਾਨੂੰ ਇਸ ਵੇਲੇ ਪੱਧਰ ਉੱਚਾ ਹੈਗਾ, ਜਦੋਂ ਨੀਵਾਂ ਹੋਏਗਾ ਉੱਥੇ ਹੋ ਸਕਦਾ ਕਈ ਲੋਕਲ ਸੰਸਥਾਵਾਂ ਉੱਥੇ ਰਾਸ਼ਨ ਨਾ ਪਹੁੰਚੇ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਅੱਗੇ ਉਪਰਾਲਾ ਕੀਤਾ ਜਾਊਗਾ?
ਬਿਲਕੁਲ, ਜਿਹੜਾ ਰਾਸ਼ਨ ਹੈ ਔਰ ਹੋਰ ਵੀ ਸੇਵਾਵਾਂ ਹੈਗੀਆਂ। ਫਲੱਡਸ ਤੋਂ ਬਾਅਦ ਉਹਨਾਂ ਨੂੰ ਇਹ ਵੀ ਟੈਨਸ਼ਨ ਸੀ ਕਿ ਕੋਈ ਆਊਗਾ ਕਿ ਨਹੀਂ, ਲੇਕਿਨ ਮੈਂ ਉਹਨਾਂ ਨੂੰ ਭਰੋਸਾ ਦਿਲਾਇਆ ਕਿ ਮਾਲਵਿਕਾ ਸੂਦ ਜ਼ਰੂਰ ਪਹੁੰਚੂਗੀ, ਚਾਹੇ ਫਲੱਡਸ ਖਤਮ ਹੋ ਜਾਣ, ਔਰ ਜਦ ਪਾਣੀ ਦਾ ਲੈਵਲ ਇੱਕਦਮ ਖਤਮ ਹੋ ਜਾਊਗਾ, ਅਸਲੀ ਜਿਹੜਾ ਚੈਲੰਜ ਹੈ ਉਦੋਂ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਦੋਂ ਆਉਣੀਆਂ, ਔਰ ਚਾਹੇ ਉਹ ਜਾਨਵਰਾਂ ਨੂੰ ਲੈ ਕੇ ਹੋਣ ਜਾਂ ਸਕਿਨ ਪ੍ਰੋਬਲਮਸ ਹੋਣ, ਲੋਕਾਂ ਦੇ ਵਿੱਚ ਬਹੁਤ ਆਉਣੀਆਂ, ਲੇਕਿਨ ਸੂਦ ਚੈਰਿਟੀ ਫਾਊਂਡੇਸ਼ਨ, ਸੋਨੂ ਸੂਦ ਔਰ ਮਾਲਵਿਕਾ ਸੂਦ ਉੱਥੇ ਜ਼ਰੂਰ ਉਹਨਾਂ ਪਰਿਵਾਰਾਂ ਕੋਲ ਪਹੁੰਚਣਗੇ।
ਸੋਨੂ ਸੂਦ ਜੀ ਦੀ ਇੱਕ ਵੀਡੀਓ ਵਾਇਰਲ ਹੋਈ ਹੈਗੀ ਸੋਸ਼ਲ ਮੀਡੀਆ ਦੇ ਉੱਪਰ। ਉਹਨਾਂ ਦਾ ਕਹਿਣਾ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਜ਼ਰੂਰਤ ਪਊਗੀ ਉਹ ਨਾਲ ਖੜਨਗੇ, ਤੇ ਉਹਨਾਂ ਵੱਲੋਂ ਤੁਸੀਂ ਵੀ ਉਹਨਾਂ ਨਾਲ ਖੜ ਰਹੇ ਹੋ, ਇਸ ਵੇਲੇ ਕਾਫੀ ਕਰ ਰਹੇ ਹੋ, ਤੇ ਕਿਸ ਤਰ੍ਹਾਂ ਦੇਖੋ ਪੂਰੇ ਪੰਜਾਬ ਦੇ ਵਿੱਚ ਜਿਹੜੇ ਇੱਦਾਂ ਦੇ ਸਮਾਨ ਦੀ ਜ਼ਰੂਰਤ ਤੇ ਪਹੁੰਚਾਏ ਜਾਣਗੇ?
ਬਿਲਕੁਲ ਪਹੁੰਚਾਏ ਜਾਵਾਂਗੇ ਜੀ। ਅੱਜ ਵੀ ਅਸੀਂ ਜਾ ਰਹੇ ਹੈਗੇ ਆ ਦੁਬਾਰਾ ਤੋਂ ਫੈਮਲੀਜ਼ ਦੇ ਨੂੰ ਸਮਾਨ ਦੇਣ ਜਿਹੜੇ ਲੋੜਵੰਦ ਹੈਗੇ ਆ। ਫਿਰੋਜ਼ਪੁਰ ਹਲਕੇ ਦੇ ਵਿੱਚ ਵੀ ਆਪਾਂ ਨੂੰ ਪਤਾ ਪ੍ਰੋਬਲਮ ਚੱਲ ਰਹੀ ਹੈ, ਹੋਰ ਜਿਹੜੇ ਜਿਹੜੇ ਵੀ ਪਿੰਡਾਂ ਦੇ ਵਿੱਚ ਜ਼ਰੂਰਤ ਪਏਗੀ ਅਸੀਂ ਉੱਥੇ ਪਹੁੰਚਾਂਗੇ। ਅਸੀਂ ਸਕੈਨਰ ਕੋਡ ਦਿੱਤਾ ਹੋਇਆ ਹੈ, ਜਿਹੜੇ ਲੋੜਵੰਦ ਲੋਕ ਹੈ ਉਹ ਸਕੈਨ ਕਰ ਸਕਦੇ ਕੋਡ ਔਰ ਦੱਸ ਸਕਦੇ ਉਹਨਾਂ ਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਤਾਂ ਕਿ ਅਸੀਂ ਉਹਨਾਂ ਤੱਕ ਜਲਦ ਤੋਂ ਜਲਦ ਪਹੁੰਚੀਏ।
ਬਿਲਕੁਲ ਜੀ, ਇਹ ਮਾਲਵਿਕਾ ਸੂਦ ਸੀ, ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਬਹੁਤ ਵਧੀਆ ਉਪਰਾਲਾ। ਸੋਨੂ ਸੂਦ ਜੀ ਵੀ ਜਿਹੜੇ ਹਰ ਵਕਤ ਜਿਹੜੇ ਲੋਕਾਂ ਦੇ ਨਾਲ ਖੜੇ ਆ ਔਰ ਉਹਨਾਂ ਦੀ ਮਦਦ ਕਰ ਰਹੇ ਆ, ਔਰ ਇਹਨਾਂ ਵੱਲੋਂ ਵੀ ਜਿਹੜੀ ਲਗਾਤਾਰ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਔਰ ਇਹਨਾਂ ਦਾ ਕਹਿਣਾ ਕਿ ਜਿਹੜੇ ਹੜ੍ਹ ਪੀੜਤ ਪਰਿਵਾਰ ਹੈਗੇ ਆ ਜਾਂ ਪਿੰਡ ਹੈਗੇ, ਉਹਨਾਂ ਤੱਕ ਜਿਹੜੀ ਹੈ ਜਿਹੜੀ ਮਦਦ ਜਿਹੜੀ ਹੈ ਜ਼ਰੂਰ ਪਹੁੰਚਾਈ ਜਾਵੇਗੀ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ, Local 7 News.